ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ ਤੜਕਸਾਰ ਛਾਪੇਮਾਰੀ ਕਰਕੇ ਦੇਸੀ ਸ਼ਰਾਬ ਬਣਾਉਣ ਦੇ ਸਮਾਨ ਨੂੰ ਜ਼ਬਤ ਕੀਤਾ ਹੈ ਅਤੇ ਸੰਬੰਧਿਤ ਕਈ ਲੋਕਾਂ ਦੇ ਖਿਲਾਫ ਕੇਸ ਵੀ ਦਰਜ ਕੀਤੇ ਨੇ। ਮੌਕੇ ਤੇ ਪੁਲਿਸ ਨੇ ਸੈਂਕੜੇ ਲੀਟਰ ਲਾਹਣ ਨੂੰ ਵੀ ਨਸ਼ਟ ਕੀਤਾ ਹੈ। ਪਿੰਡ ਵਾਸੀਆਂ ਨੇ ਪਿੰਡ ਦੇ ਵਿੱਚ ਇਸ ਕਦਮ ਦੀ ਸ਼ਲਾਘਾ ਕੀਤੀ ਅਤੇ ਕਿਹਾ ਹੈ ਕਿ ਇਹ ਕਦਮ ਪੁਲਿਸ ਨੂੰ ਹੋਰ ਪਹਿਲਾਂ ਚੁੱਕਣਾ ਚਾਹੀਦਾ ਸੀ। ਦਰਅਸਲ ਲੋਕ ਸਭਾ ਚੋਣਾਂ ਦੇ ਵਿੱਚ ਮਾੜੇ ਨਤੀਜਿਆਂ ਤੋਂ ਬਾਅਦ ਪੰਜਾਬ ਸਰਕਾਰ ਸੱਤਾ ਤੇ ਲਗਾਤਾਰ ਆਪਣਾ ਅਕਸ ਸੁਧਾਰਨ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਚੱਲਦਿਆਂ ਸਭ ਤੋਂ ਜ਼ਿਆਦਾ ਬਦਨਾਮੀ ਦਾ ਕਾਰਨ ਬਣਿਆ ਨਸ਼ਿਆਂ ਦਾ ਮੁੱਦਾ ਸਰਕਾਰ ਕਾਫੀ ਗੰਭੀਰਤਾ ਦੇ ਨਾਲ ਹੁਣ ਸਾਹਮਣੇ ਆ ਰਹੀ ਹੈ। ਸੂਬਾ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ ਅਤੇ ਨਸ਼ੇ ਦੇ ਕਾਰੋਬਾਰ ਨੂੰ ਖਤਮ ਕਰਨ ਦੀਆਂ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਲਈ ਲਗਾਤਾਰ ਕਈ ਦਿਨਾਂ ਤੋਂ ਵੱਖ-ਵੱਖ ਥਾਵਾਂ ਤੇ ਰੇਡ ਵੀ ਕੀਤੀ ਜਾ ਰਹੀ ਹੈ ਅਤੇ ਨਸ਼ਾ ਸਮੱਗਰੀ ਨੂੰ ਨਸ਼ਟ ਕੀਤਾ ਜਾ ਰਿਹਾ ਹੈ।
ਬਹੁਤ ਬਹੁਤ ਫਰਕ ਪੈ ਰਿਹਾ, ਬਹੁਤ ਡਰ ਹੋ ਗਿਆ, ਅੱਗੇ ਡਰ ਹੀ ਨਹੀਂ। ਅਸੀਂ ਬਹੁਤ ਅਸੀਂ ਆਪ ਮੈਂ ਕਹਿਣਾ ਚਾਹੁੰਦਾ ਹਾਂ ਬਾਦਲ ਸਾਹਿਬ ਨੂੰ, ਪ- ਪੁਲਿਸ ਦਾ ਜਿਹੜਾ ਤੁਹਾਡੇ ਕੋਲੋਂ ਕੰਟਰੋਲ ਆ ਨਾ, ਤੁਹਾਂ ਇਹਨਾਂ ਤੇ ਕੰਟਰੋਲ ਖੋ ਲਿਆ। ਤੁਹਾਡੀ ਇਹਦੀ ਕਮੀ ਦੇ ਨਾਲ ਇਹ ਜੋ ਕੁਝ ਹੋਇਆ, ਪਿੰਡਾਂ 'ਚ ਵੀ ਹੋਇਆ, ਸ਼ਹਿਰਾਂ 'ਚ ਵੀ ਹੋਇਆ, ਇਹ ਆਪਣੀ ਕਮੀ ਆ ਲੀਡਰਾਂ। ਜੇ ਬਾਦਲ ਸਾਹਿਬ ਇਹ ਨਾ ਕਰਦੇ ਤੇ ਇੰਨੀ ਕੁ ਨਹੀਂ ਗੱਲ ਹੋ ਸਕਦੀ।